ਸ਼ੁਕਰਗੁਜ਼ਾਰ ਆ ਅੱਜ ਅਸੀਂ ਇੱਕ ਰੈਪ੍ਰেজentation ਆਨਰੇਬਲ ਗਵਰਨਰ ਪੰਜਾਬ ਨੂੰ ਰਾਜ ਭਵਨ ਵਿਖੇ ਹੁਣੇ ਸੌਂਪ ਕੇ ਆਏ ਆ ਮੁੱਦਾ ਇਹ ਹੈ ਕਿ ਤੁਸੀਂ ਸਾਰੇ ਅੱਛੀ ਤਰ੍ਹਾਂ ਜਾਣਦੇ ਕਿ ਕਿਵੇਂ ਮਿਨਿਸਪਲ ਕਾਰਪੋਰੇਸ਼ਨਾਂ ਮਿਨਿਸਪਲ ਕਮੇਟੀਆਂ ਨਗਰ ਪੰਚਾਇਤਾਂ ਵਿੱਚ ਸ਼ਰਧੇ ਆਮ ਬਦਮਾਸ਼ੀ ਹੋ ਰਹੀ ਆ ਲੁੱਟ ਖਸੁੱਟ ਬਰਸ਼ਾਗਰਦੀ ਸਰਕਾਰੀ ਅਮਲੇ ਦਾ ਦੁਰਉਪਯੋਗ ਪੁਲਿਸ ਦਾ ਡਾਇਰੈਕਟ ਇੰਟਰਫੀਰੈਂਸ ਸਿਵਲ ਐਡਮਿਨਿਸਟ੍ਰੇਸ਼ਨ ਦੇ ਅਫਸਰਾਂ ਦਾ ਸਿੱਧੀਆਂ ਹੀ ਧਮਕੀਆਂ ਜੋ ਅੰਮ੍ਰਿਤਸਰ ਵਿੱਚ ਛੋਇਆ ਹੋ ਤਾਂ ਖੈਰ ਰਿਕਾਰਡ ਹੀ ਟੁੱਟ ਗਿਆ ਮਗਰ ਲੀਆਂ ਪਾਰਟੀਆਂ ਦਾ ਅੰਮ੍ਰਿਤਸਰ ਕਾਰਪੋਰੇਸ਼ਨ ਵਿੱਚ ਅਸਲ ਵਿੱਚ ਕੋਈ ਇਲੈਕਸ਼ਨ ਨਹੀਂ ਹੋਈ ਉਹ ਸਾਰਾ ਇੱਕ ਡਰਾਮਾ ਰਚਿਆ ਗਿਆ ਔਰ ਮੈਨੂੰ ਦੁੱਖ ਨਾਲ ਇਹ ਕਹਿਣਾ ਪੈਂਦਾ ਕਿ ਅਖੋਤੀ ਬਦਲਾਅ ਕਹਿੰਦੇ ਸੀ ਲੈ ਕੇ ਆਵਾਂਗੇ ਅਸੀਂ ਇਹਨਾਂ ਨੇ ਤਾਂ ਪਿਛਲੀਆਂ ਪੁਰਾਣੀਆਂ ਸਰਕਾਰਾਂ ਦਾ ਵੀ ਰਿਕਾਰਡ ਤੋੜਿਆ ਵਾ ਔਰਾਂ ਨੇ ਦੀ ਵੰਸ਼ਾ ਵਾ ਕਿ ਇੱਕ ਵੀ ਨਗਰ ਪੰਚਾਇਤ ਇੱਕ ਵੀ ਕੋਈ ਮਿਊਨਿਸਪਲ ਕਮੇਟੀ ਪਾਵਾਂ ਇਹਨਾਂ ਕੋ ਬੰਦੇ ਹਨ ਜਾਂ ਨਹੀਂ ਹਨ ਇਹ ਮਾਈਨੋਰਿਟੀ ਚਾਹੇ ਜਿਦਾ ਅੰਮ੍ਰਿਤਸਰ ਸੀਗਾ ਜਿਵੇਂ ਲੁਧਿਆਣਾ ਸੀ ਜਾਂ ਹੋਰ ਥਾਵਾਂ ਦੇ ਉੱਤੇ ਅਸੀਂ ਕਬਜ਼ਾ ਕਰਨਾ ਹੀ ਕਰਨਾ ਵਾ ਇਹ ਕਬਜ਼ੇ ਦੀ ਪੋਲਿਟਿਕ ਚੱਲਦੀ ਆ ਇਸ ਵਕਤ ਬੋਕਰ ਪਾਰਟੀ ਦੀ ਕੋਈ ਜਮਹੂਰੀਅਤ ਦਾ ਨਾਮ ਨਹੀਂ ਇੱਥੇ ਚੱਲ ਰਿਹਾ ਕੋਈ ਵੀ ਅੱਜ ਦਾ ਮਸਲਾ ਇਹ ਆ ਕਿ ਸਾਡਾ ਅਸੀਂ ਢਿਲਵਾਂ ਦੀ ਨਗਰ ਪੰਚਾਇਤ ਅਨਪੋਸ ਜਿੱਤ ਚੁੱਕੇ ਆ ਉੱਥੇ ਕਾਂਗਰਸ ਪਾਰਟੀ ਦਾ ਪ੍ਰਧਾਨ ਤੇ ਮੀਤ ਪ੍ਰਧਾਨ ਬਣ ਚੁੱਕੇ ਨੇ ਨਡਾਲਾ ਦੀ ਜਿਹੜੀ ਨਗਰ ਪੰਚਾਇਤ ਆ ਉਹਦੀ 11 ਮੈਂਬਰਸ ਚੋਂ 6 ਮੈਂਬਰ ਕਾਂਗਰਸ ਪਾਰਟੀ ਦੇ ਨਾਲ ਮੇਰੇ ਕੋਲ ਨਾਲ ਖੜੇ ਹੋਏ ਨੇ ਸਾਰੇ ਸਤਨੀ ਮੇਰੀ ਵੋਟ ਆ ਇਹ ਹੁਣ ਇਲੈਕਸ਼ਨ ਉੱਤੇ 7 ਬਨਾਮ ਅਸਲ ਵਿੱਚ 4 ਸੀਗੀ ਇੱਕ ਉਹਨਾਂ ਨੇ ਆਜ਼ਾਦ ਇੰਡੀਪੈਂਡੈਂਟ ਜਿੱਤਿਆ ਬਲਜੀਤ ਸਿੰਘ ਪੁਲਿਸ ਨੇ ਉਹਨੂੰ ਧਮਕਾ ਕੇ ਡਰਾ ਕੇ ਉਹਦਾ ਦੁੱਧ ਦਾ ਡੇਰੀ ਦਾ ਕੰਮ ਆ ਉਹਨੂੰ ਸ਼ਾਮਲ ਕਰਾ ਦਿੱਤਾ ਆ ਆਮ ਆਦਮੀ ਪਾਰਟੀ ਦੇ ਨਾਲ ਉਹ 5 ਹੋ ਗਏ ਪਰ ਅਸੀਂ ਹਲੇ ਵੀ 5 ਔਰ 2 7 ਹੈ 7 ਬਨਾਮ 5 ਇੱਕ ਇਲੈਕਸ਼ਨ ਪਹਿਲਾਂ ਰੱਖੀ ਗਈ ਜਿਹੜੀ ਤਾਰੀਖ ਸੀ ਜੀ 20 ਤਾਰੀਖ ਨੂੰ ਇਲੈਕਸ਼ਨ ਰੱਖੀ ਗਈ ਜਿਹੜਾ ਕਨਵੀਨਰ ਸੀ ਰਿਟਰਨਿੰਗ ਆਫੀਸਰ ਸੀਗਾ ਜਦੋਂ ਉਹਨੇ ਦੇਖਿਆ ਕਿ ਹਾਰ ਰਹੀ ਹੈ ਸਰਕਾਰ ਉੱਥੇ ਜਿਹੜਾ ਈਓ ਆ ਇੱਕ ਬਹੁਤ ਛਾਤਰ ਦਿਮਾਗ ਇੱਕ ਬਹੁਤ ਆ ਪਾਰਟੀ ਬਾਜ਼ ਉਹ ਸਾਰੀਆਂ ਦੀ ਪਾਰਟੀਆਂ ਦੇ ਨਾਲ ਹੁੰਦਾ ਜੇ ਪਹਿਲਾਂ ਅਕਾਲੀ ਸੀ ਉਹਨਾਂ ਦੇ ਨਾਲ ਸੀ ਪਹਿਲਾਂ ਕਾਂਗਰਸ ਉਹਨਾਂ ਦੇ ਨਾਲ ਸੀ ਹੁਣ ਝਾੜੂ ਪਾਰਟੀ ਦਾ ਉਹ ਫਰਮਾਦਰ ਬਰਦਾਰ ਬਣਿਆ ਰਣਦੀਪ ਸਿੰਘ ਵੜੈਚੋ ਦਾ ਨਾਮ ਆ। ਉਹਨੇ ਜਿਹੜਾ ਸਿਕਾ ਰਿਟਰਨਿੰਗ ਆਫਸਰ ਨੂੰ ਗੈਰਹਾਜ਼ਰ ਕਰਾਤਾ ਕਿ ਇੱਕ ਮੈਡੀਕਲ ਸਰਟੀਫਿਕੇਟ ਇੱਕ ਸਰਕਾਰੀ ਤਹਿਸੀਲਦਾਰ ਪ੍ਰਾਈਵੇਟ ਹਸਪੀਟਲ ਜਲੰਧਰ ਦਾ ਉਹਦਾ ਮੈਡੀਕਲ ਸਰਟੀਫਿਕੇਟ ਦੇ ਕੇ ਮੀਟਿੰਗ ਪੋਸਟਪੋਨ ਹੋ ਗਈ। ਕੋਣ ਮੀਟਿੰਗ ਰੱਖੀ ਗਈ ਦੁਬਾਰਾ 3 ਤਾਰੀਖ ਨੂੰ। ਆ ਮੇਰੇ ਕੋਲ ਰਿਪਰੈਜ਼ੈਂਟੇਸ਼ਨ ਵਿੱਚ ਸਾਰੇ ਤੱਥ ਹੈ ਮੀਡੀਆ ਨੂੰ ਮੈਂ ਈਮੇਲ ਕਰੂੰਗਾ। ਜਦੋਂ ਹੁਣ ਮੀਟਿੰਗ ਰੱਖੀ ਗਈ ਪਹਿਲਾ ਨੋਟਿਸ ਕੱਢਿਆ ਗਿਆ ਇੱਕ ਸਾਡੀ ਸਤਕਾਰਯੋਗ ਭੈਣ ਇਹਨਾਂ ਦੀ ਧਰਮ ਪਤਨੀਆਂ ਲੱਗਿਆ ਜੋ ਯਾਰ ਇਹਨਾਂ ਦੀ ਵਾਈਫ ਨੂੰ ਕਿ ਤੁਹਾਡਾ ਜਿਹੜਾ ਵੈਡਿੰਗ ਵਿਲਾ ਰਿਜ਼ੋਰਟ ਹੈ ਨਡਾਲਾ ਇਹਦੇ ਚ 19 ਲੱਖ ਰੁਪਏ ਸੀਐਲਯੂ ਦੀ ਵਾਇਲੇਸ਼ਨ ਦਾ ਬਕਾਇਆ ਕੱਢ ਲੇਤਾ ਉਹਨਾਂ ਨੇ ਔਰ ਹਾਸੋ ਹੀ ਨਹੀਂ ਗੱਲ ਇਹ ਆ ਕਿ ਇਹਨਾਂ ਦਾ ਰਿਜ਼ੋਰਟ 11 ਸਾਲ ਪਹਿਲਾਂ ਦਾ ਬਣਿਆ ਹੋਇਆ ਵਾ ਉਦੋਂ ਨਗਰ ਪੰਚਾਇਤ ਨਡਾਲਾ ਹੋਂਦ ਵਿੱਚ ਹੀ ਹੈ ਨਹੀਂ ਸੀਗੀ ਜਦੋਂ ਜਿਹੜੀ ਜਿਹੜੀ ਸੰਸਥਾ ਹੋਂਦ ਵਿੱਚ ਹੀ ਨਹੀਂ ਸੀਗੀ ਉਹ 11 ਸਾਲ ਪਹਿਲਾਂ ਕਿਸੇ ਦੀ ਵਾਇਲੇਸ਼ਨ ਦਾ ਨੋਟਿਸ ਕੱਢ ਨਹੀਂ ਸਕਦੀ ਔਰ ਇਥੇ ਹਾਸੋਈਣੀ ਗੱਲ ਇੱਕ ਹੋਰ ਵੀ ਆ ਕਿ ਏਸੇ ਹੀ ਈਓ ਨੇ ਰਣਦੀਪ ਸਿੰਘ ਨੇ ਇਹਨਾਂ ਦੀ ਧਰਮ ਪਤਨੀ ਸਾਡੀ ਭੈਣ ਮਨਜੀਤ ਕੌਰ ਨੂੰ ਐਨਓਸੀ ਦਿੱਤੀ ਹੈ ਇਲੈਕਸ਼ਨ ਲੜਨ ਵਾਸਤੇ 댓 ਮੀਨਸ ਕਿ ਤੇਰੇ ਖਿਲਾਫ ਕੋਈ ਬਕਾਇਆ ਨਹੀਂਗਾ ਜਦੋਂ ਇਲੈਕਸ਼ਨਾਂ ਹੋਈਆਂ ਮਹੀਨਾ ਪਹਿਲਾਂ ਕਿਉਂਕਿ ਹੁਣ ਹਾਰ ਰਹੇ ਨੇ ਹੁਣ ਉਹਨਾਂ ਨੂੰ ਹਾਰ ਆਪਣੀ ਹজম ਨਹੀਂ ਹੋ ਰਹੀ ਤੇ ਇਹਨਾਂ ਨੂੰ ਹੁਣ ਨੋਟਿਸ ਕੱਢ ਕੇ ਕਿ ਤੁਸੀਂ 11 ਲੱਖ ਰੁਪਇਆ ਹਾਲਾਂਕਿ ਇਹਨਾਂ ਨੇ ਉਸ ਵਕਤ ਜਦੋਂ ਵੈਡਿੰਗ ਵਿਲਾ ਰਿਜ਼ੋਰਟ ਪੜਾਇਆ ਉਦਿਆਂ ਸਾਰੀਆਂ ਸ਼ਰਤਾਂ ਪੂਡਾ ਦੀਆਂ ਐਕਟ ਦੀਆਂ ਪਾਸ ਕੀਤੀਆਂ ਨਕਸ਼ਾ ਇਹਨਾਂ ਦੇ ਕੋਲ ਆ ਇਹਨਾਂ ਨੇ ਪੁਖਤਾ ਜਵਾਬ ਉਹਦੇ ਨੋਟਿਸ ਦਾ ਦੇ ਦਿੱਤਾ ਉਹਨੂੰ ਕਿ ਸਾਡਾ ਕੋਈ ਬਕਾਇਆ ਨਹੀਂਗਾ ਅਸੀਂ ਕੁਝ ਗਲਤ ਕੰਮ ਨਹੀਂ ਕੀਤਾ ਔਰ ਔਰ ਲੱਖਾਂ ਰੁਪਏ ਟੈਕਸ ਦੇਂਦੇ ਸਰਕਾਰ ਨੂੰ ਪੰਜਾਬ ਨੂੰ ਆਪਣੇ ਹੀ ਟੈਕਸ ਫੇਰ ਦੀ ਗਰਦਨ ਤੇ ਉੱਤੇ ਇਹਨਾਂ ਨੇ ਤਲਵਾਰ ਟੰਗੀ ਹੋਈ ਆ ਜਦੋਂ ਨਹੀਂ ਮੰਨੇ ਮਸਲਾ ਇਹ ਆ ਕਿ ਵੋਟਾ ਪਾਓ ਤੁਸੀਂ ਆ ਮੌਕੇ ਦੀ ਜਿਹੜੀ ਬੋਕਰ ਪਾਰਟੀ ਆ ਜੇ ਉਹ ਨਹੀਂ ਮੰਨੇ ਇੱਕ ਨੋਟਿਸ ਇਹਨਾਂ ਨੂੰ ਜਿਹੜਾ ਹੈਗਾ ਵਾ ਕੱਲ ਪਰਸੋਂ ਇੱਕ ਹੋਰ ਕੱਢ ਦਿੱਤਾ ਕਿ ਤੁਹਾਡਾ ਅਸੀਂ ਮੈਰਿਜ ਪਹਿਲੇ ਸੀਲ ਕਰ ਦਿਆਂਗੇ ਬੰਦ ਕਰ ਦਿਆਂਗੇ ਤੁਸੀਂ ਬਦਵਾਸ਼ੀ ਦੇਖੋ ਇੱਕ ਈਓ ਲੈਵਲ ਦਾ ਅਫਸਰ ਸ਼ਾਇਦ ਮਨਿਸਟਰ ਕੋ ਵੀ ਇਨੀਆਂ ਪਾਵਰ ਨਹੀਂ ਹੋ ਜੋ ਪਾਵਰ ਈਓ ਐਕਸਰਸਾਈਜ਼ ਕਰ ਰਿਹਾ ਵਾ ਔਰ ਇੱਥੇ ਬਾਸ ਨਹੀਂ ਜਦੋਂ ਦੇਖਿਆ ਕਿ ਨਹੀਂ ਮੰਨਦੇ ਕੋਈ ਵੀ ਨਹੀਂ ਮੰਨਦਾ ਫਿਰ ਇੱਕ ਸਾਡੇ ਅ 인ਦਰਜੀਤ ਸਿੰਘ ਖੱਖ ਨੇ ਇਹਨਾਂ ਦੇ ਪਿਤਾ ਜੀ ਐਮਸੀ ਨੇ ਸਰਦਾਰ ਆਤਮਾ ਸਿੰਘ ਖੱਕ ਸਿੱਧੇ ਸਿਟੀਜ਼ਨ ਆ ਉਹਨਾਂ ਨੂੰ ਇੱਕ ਨੋਟਿਸ ਕੱਢ ਦਿੱਤਾ ਕਿ 19 2000 ਤੇ 2001 ਦੀ ਜਮ੍ਹਾਂਬੰਦੀ ਚੱਕ ਕੇ ਮਤਲਬ 25 ਸਾਲ ਪੁਰਾਣੀ ਤੁਹਾਡੇ ਕੋਲ ਦੀ ਸਰਕਾਰੀ ਜ਼ਮੀਨ ਦੇ ਉੱਤੇ ਕਬਜ਼ਾ ਇਹਨਾਂ ਕੋਈ ਕਬਜ਼ਾ ਨਹੀਂਗਾ ਜਿਨ੍ਹਾਂ ਕੋ ਕਬਜ਼ਾ ਹੈ ਜਾ ਕੇ ਛਡਾ ਸਕਦੇ ਨੇ ਔਰ ਜਿਹੜੀ ਉਹ ਜ਼ਮੀਨ ਦਾ ਨੋਟਿਸ ਦੇ ਰਿਆ ਉਹ ਕੋਰਟ ਵਿੱਚ ਕੇਸ ਚੱਲ ਰਿਹਾ ਵਾ ਉਹ ਵੀ ਫੋਕਸ ਸਿਰਫ ਕਿਸੇ ਤੀਕੇ ਨਾਲ ਉਹ ਟਾ ਜੜੀਆਂ ਇਹ ਸਾਨੂੰ ਦੋ ਇਧਰ ਦੇ ਪਾਸੇ ਪੈ ਜਾਂਦਾ ਅਸੀਂ ਮੈਂ ਭਗਵੰਤ ਮਾਨ ਨੂੰ ਤੇ ਕੇਜਰੀਵਾਲ ਨੂੰ ਇਹ ਪੁੱਛਣਾ ਚਾਹੁੰਦਾ ਯਾਰ ਆ ਤੁਹਾਡੀ ਰਾਜਨੀਤੀ ਹੈ ਬਦਲਾਵ ਦੀ ਉੱਥੇ ਕੇਜਰੀਵਾਲ ਤੇ ਭਗਵੰਤ ਮਾਨ ਤੇ ਉਹ ਜਿੰਨਾ ਆਮਲਾ ਹੈ ਬੋਕਰ ਪਾਰਟੀ ਦਾ ਦਿੱਲੀ ਚ ਕੀ ਗਾਲਾਂ ਕੱਢਦੇ ਨੇ ਕਿ ਮੋਦੀ ਔਰ ਬੀਜੇਪੀ ਸਰਕਾਰ ਤਾਨਾਸ਼ਾਹ ਹੈ ਸਾਡੇ ਨਾਲ ਧੱਕਾ ਕਰ ਰਹੀ ਆ ਸਾਡੇ ਤੇ ਈਡੀ ਤੇ ਸੀਬੀਆਈ ਦੇ ਪਰਚੇ ਦਰਜ ਕਰ ਰਹੀ ਆ ਤੇ ਉਹਦੇ ਨਾਲ ਵੱਡ ਜੁਲਮ ਆਪਣੀ ਆਪੋਜੀਸ਼ਨ ਵਿੱਚ ਪੰਜਾਬ ਦੇ ਉੱਤੇ ਕਹਿਟਾਇਆ ਜਾ ਰਿਹਾ ਵਾ ਦਰਜਨਾ ਬੰਦੇ ਚੱਕ ਕੇ ਜ਼ਿਲ੍ਹੇ ਛੋਟੇ ਸਮੇਤ ਮੇਰੇ ਹੁਣ ਤਾਂ ਨੌਬਤ ਆ ਗਈ ਕਿ ਹੁਣ ਤਾਂ ਕਾਉਂਸਲਰਾਂ ਤੱਕ ਲੜਾਈ ਪਹੁੰਚ ਗਈ ਥਲੜੇ ਪੰਦਰ ਤੇ ਤੇ ਖਬਰਦਾਰ ਜੇ ਸਾਡੇ ਖਿਲਾਫ ਵੋਟ ਪਾਈ ਖਬਰਦਾਰ ਜੇ ਅਮਰਸਰ ਦੇ ਕਾਰਪੋਰੇਸ਼ਨ ਵਿੱਚ ਕਿਸੇ ਨੇ ਹਿੰਮਤ ਕੀਤੀ ਸਰਕਾਰ ਦੇ ਖਿਲਾਫ ਖੜਾ ਕਰਨ ਦੀ ਆ ਲੁਧਿਆਣੇ ਵਿੱਚ ਕੀਤੀ ਪਟਿਆਲੇ ਵਿੱਚ ਤਾਂ ਕਾਗਜ਼ ਹੀ ਨਹੀਂ ਦਰ ਆ ਪੇਪਰ ਹੀ ਫਾਈਲ ਨਹੀਂ ਕਰ ਦਿੱਤੇ ਯਾਰ ਆ ਇਹਨਾਂ ਦੀ ਰਾਜਨੀਤੀ ਦਾ ਕੁੱਲ ਟੋਟਲ ਨਚੋੜ ਆ ਆਖੇ ਜੀ ਅਸੀਂ ਸ਼ਹੀਦ ਭਗਤ ਸਿੰਘ ਦੇ ਚੇਲੇ ਆ ਅਗਰ ਸ਼ਹੀਦ ਭਗਤ ਸਿੰਘ ਜਿੰਦੇ ਹੁੰਦੇ ਅੱਜ ਉਹ ਰੋਂਦੇ ਹੋਣੇ ਸੀਗੇ ਕਿ ਆ ਬੰਦੇ ਮੇਰੀ ਫੋਟੋ ਇਸਤੇਮਾਲ ਕਰ ਰਹੇ ਨੇ ਬਾਬਾ ਸਾਹਿਬ ਅੰਬੇਦਕਰ ਅਗਰ ਅੱਜ ਜਿੰਦੇ ਹੁੰਦੇ ਉਹ ਰੋਂਦੇ ਹੋਣੇ ਸੀ ਕਿ ਯਾਰੋ ਆਹ ਬੰਦਿਆਂ ਦੀ ਖਾਤਰ ਅਸੀਂ ਆਪਣੀ ਦੇਸ਼ ਦਾ ਸੰਵਿਧਾਨ ਮੈਂ ਬਣਾ ਕੇ ਗਿਆ ਤੇ ਇਹ ਸਾਡੀਆਂ ਫੋਟੋਆਂ ਇਸਤੇਮਾਲ ਕਰ ਰਹੇ ਨੇ ਕਿ ਕੀ ਕੀ ਸ਼ਹੀਦ ਭਗਤ ਸਿੰਘ ਨੇ ਇਸ ਤਰ੍ਹਾਂ ਦੀ ਰਾਜਨੀਤੀ ਦਾ ਸਾਥ ਦੇਣਾ ਸੀਗਾ ਇਹੀ ਤਾਂ ਕੰਮ ਗੋਰਿਆਂ ਨੂੰ ਕੱਢਣ ਵਾਸਤੇ ਆਪਾਂ ਕੀਤਾ ਉਹੀ ਹੁਣ ਕਾਲੇ ਗੋਰ ਜਿਹੜੇ ਕੀ ਕਹਿੰਦੇ ਹੁੰਦੇ ਆਪ ਹੀ ਭਗਵੰਤ ਮਾਨ ਕਹਿੰਦਾ ਹੁੰਦਾ ਸੀ ਇੱਥੇ ਹੁਣ ਕਾਲੇ ਗੋਰਿਆਂ ਦਾ ਰਾਜ ਹੈ ਪਤਾ ਨਹੀਂ ਕਿਹਦਾ ਰਾਜ ਹੈ ਕਾਲੇ ਅੰਗਰੇਜ਼ ਇਹ ਹੁਣ ਕਾਲੇ ਅੰਗਰੇਜ਼ ਨਹੀਂ ਤੇ ਹੋਰ ਕੀ ਹੈਗੇ ਨੇ ਔਰ ਇਹ ਦੂਜਾ ਭਾਜਪਾ ਤੇ ਇਲਜ਼ਾਮ ਲਾਉਂਦੇ ਕਿ ਜੀ ਮੀਡੀਆ ਮੀਡੀਆ ਕੋ ਤੋ ਹਾਈਜੈਕ ਕਰ ਲਿਆ ਮੀਡੀਆ ਕੋ ਤੋ ਗੋਦੀ ਮੀਡੀਆ ਬਣਾ ਦਿਆ ਹੈ ਤੇ ਇਥੇ ਪੰਜਾਬ ਦੇ ਵਿੱਚ ਕੀ ਆ ਟੋਟਲ ਮੇਨਸਟ੍ਰੀਮ ਮੀਡੀਆ ਹੈਜ਼ ਬੀਨ ਹਾਈਜੈਕਟ ਆਈਦਰ ਇੰਟੀਮੀਡੇਟਿਡ অর ਹੈਜ਼ ਬੀਨ ਪਰਚੇਸਡ ਧੇਰਫੋਰ ਯੂ ਵਿਲ ਸੀ ਕਿ ਜੜੀਆਂ ਮਾਸ ਮੂਵਮੈਂਟ ਪੰਜਾਬ ਚੋਰੀਆਂ ਕਿਸਾਨਾਂ ਦੀਆਂ ਡੱਲੇਵਾਲ ਸਾਹਿਬ ਦੀਆਂ ਜਾਂ ਹੋਰ ਜੜੀਆਂ ਆ ਰੀਆਂ ਨੇ ਉਹਨਾਂ ਦਾ ਬਲੈਕਆਊਟ ਆ ਕਾਲੇ ਪਾਣੀਆਂ ਦੀ ਲੜਾਈ ਕੋ ਲੜਦਾ ਵਾ ਇਟ ਇਜ਼ ਕੰਪਲੀਟ ਬਲੈਕਆਊਟ ਸਾਡੇ ਆਰਗੇ ਜਿਹੜੇ ਆਪੋਜੀਸ਼ਨ ਦੇ ਬੰਦੇ ਜਾ ਕੇ ਲੋਕਾਂ ਦੀ ਲੜਾਈ ਲੜਦੇ ਇਟ ਇਸ ਕੰਪਲੀਟ ਬੈਕ ਆਊਟ ਆ ਪੰਜਾਬ ਦੇ ਵਿੱਚ ਇਸ ਵਕਤ ਲੈਵਲ ਆਫ ਪੋਲਿਟਿਕਸ ਚੱਕ ਲੋ ਢਾਲੋ ਪਰਚੇ ਦਰਜ ਕਰ ਲਿਓ ਔਰਤਾਂ ਵੀ ਸਪੇਅਰ ਨਹੀਂ ਕਰ ਰਹੇ ਔਰਤਾਂ ਜਿਹੜੀ ਸਾਡੀ ਭੈਣ ਦੇ ਖਿਲਾਫ ਪੈਲੇਸ ਦਾ ਦੇ ਰਹੇ ਨੇ ਨੋਟਿਸ ਔਰ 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 ਸ਼ੁਗਲ ਦੀ ਗੱਲ ਹੈ ਕਿ ਛੇ ਪਾਰਟਨਰਸ ਨੇ ਨੋਟਿਸ ਕੱਲੀ ਨੂੰ ਆ ਰਿਹਾ ਦੁਬਾਰਾ ਦੁਬਾਰਾ ਭਾਈ ਨੇ ਮਨਜੀਤ ਕੌਰ ਪੈਲੇਸ ਸੀਲ ਕਰ ਦਿਆਂਗੇ ਸੀਲ ਕਰ ਦਿਆਂਗੇ ਸੀਲ ਕਰ ਦਿਆਂਗੇ ਦੂਜੇ ਪਾਰਟਨਰਸ ਨੂੰ ਨਹੀਂ ਗਾ ਅਸੀਂ ਹਾਈ ਕੋਰਟ ਵੀ ਗਏ ਹੋਏ ਆ ਸਾਡੀ ਹਾਈ ਕੋਰਟ ਵਿੱਚ ਪਟੀਸ਼ਨ ਮੰਡੇ ਮਾਰਨਿੰਗ ਲਈ ਲਿਸਟ ਹੋ ਗਈ ਹੈ ਸਾਰੇ ਤੱਥ ਜੋ ਇਹ ਨੋਟਿਸ ਵਗੈਰਾ ਜਾ ਰਹੇ ਨੇ ਇਹ ਸਾਰੇ ਉੱਥੇ ਦਿੱਤੇ ਗਵਰਨਰ ਸਾਹਿਬ ਨੂੰ ਸਾਰਾ ਕੁਝ ਸਮਝਾ ਕੇ ਆਏ ਇਹਨਾਂ ਦੀ ਤਾਂ ਜਾਨ ਖਤਰੇ 'ਚ ਆ ਇਹਨਾਂ ਨੂੰ ਤਾਂ ਮੈਸੇਜ ਆ ਰਿਹਾ ਕਿ ਹੁਣ ਤੁਸੀਂ ਆਪਣੇ ਘਰਾਂ ਵਿੱਚ ਨਾ ਸੌਇਓ ਇਲੈਕਸ਼ਨ ਤੱਕ ਅਸੀਂ ਪੁਲਿਸ ਦੇ ਰਾਹੀਂ ਤੁਹਾਨੂੰ ਚੱਕ ਲਾਂਗੇ ਆਹ ਪੰਜਾਬ ਦੇ ਵਿੱਚ 21ਵੀਂ ਸਦੀ ਦੀ ਰਾਜਨੀਤੀ ਜਿਹੜੀ ਇਹ ਕਹਿੰਦੇ ਸੀ ਇਹ ਬਦਲਾਅ ਲੈ ਕੇ ਆਉਣਾ ਤੇ ਅਸੀਂ ਚੇਂਜ ਕਰਾਂਗੇ ਪੰਜਾਬ ਦੇ ਵਿੱਚ ਪੋ ਪੋਲਿਟਿਕਸ ਆਹ ਵਾ ਪੁਲਿਸ ਦੇ ਜ਼ਰੀਏ ਪੰਜਾਬ ਦੀ ਸਰਕਾਰ ਚੱਲੀ ਪੰਜਾਬ ਐਕਚੁਅਲੀ ਹੈਜ਼ ਬਿਕਮ ਅ ਪੁਲਿਸ ਸਟੇਟ ਨਾਓ ਪੁਲਿਸ ਸਟੇਟ ਐਮਐਸਏ ਲਾ ਦਿਓ ਯੂਆਪਾ ਲਾ ਦਿਓ ਜਿਹੜਾ ਬੋਲੋ ਬੋਲਦਾ ਉਹਨੂੰ ਜੇਲਾ ਚ ਡੱਕ ਦਿਓ ਇਹ ਸਾਰੇ ਮਸਲੇ ਜਿਹੜੇ ਤੁਹਾਡੇ ਧਿਆਨ ਵਿੱਚ ਲਿਆਉਣਾ ਚਾਹੁੰਦਾ ਸੀ ਲੋਕਾਂ ਨੂੰ ਠੀਕ ਆ ਚੰਦ ਇਲੈਕਸ਼ਨਾਂ ਜਿੱਤ ਸਕਦੇ ਨੇ ਇਦਾਂ ਦੀਆਂ ਧੱਕੇ ਨਾਲ ਮਗਰਲੀਆ ਸਰਕਾਰਾਂ ਵੀ ਧੱਕਾ ਕਰਦੀਆਂ ਰਹੀਆਂ ਹੋਣਗੀਆਂ ਅਸੈਂਬਲੀ ਆਉਣ ਵਾਲੀ ਆ ਤੇ ਲੋਕਾਂ ਨੇ ਅਸੈਂਬਲੀ ਵਿੱਚ ਇਹਨਾਂ ਦੇ ਡੱਬੇ ਖਾਲੀ ਰਹਿਣਗੇ ਕਿਉਂਕਿ ਸਾਰਾ ਕੁਝ ਪੰਜਾਬ ਦੇ ਨਾਗਰਿਕ ਇਕੱਲੀ ਇਕੱਲੀ ਗੱਲ ਵਾਚ ਕਰ ਰਹੇ ਨੇ ਔਰ ਇਹ ਰਿਪਰੈਜ਼ੈਂਟੇਸ਼ਨ ਆ ਸੀ ਆ ਜਿਹੜੀ ਰੈਪ੍ਰেজentation ਇੱਥੇ ਦਿੱਤੀ ਆ ਪ੍ਰਿੰਸੀਪਲ ਸੈਕਟਰੀ ਲੋਕਲ ਗਵਰਨਮੈਂਟ ਨੂੰ ਵੀ ਦਿੱਤੀ ਹੋਈ ਆ ਡਾਇਰੈਕਟਰ ਲੋਕਲ ਬਾਡੀਜ਼ ਨੂੰ ਵੀ ਸਾਰੀ ਰੈਪ੍ਰেজentation ਦਿੱਤੀ ਹੋਈ ਆ ਅਨਫੋਰਚਨਟਲੀ ਇਲੈਕਸ਼ਨ ਕਮਿਸ਼ਨ ਪੰਜਾਬ ਦਾ ਸੁੱਤਾ ਪਿਆ ਵਾ ਉਹਨਾਂ ਨੂੰ ਬਹੁਤ ਵਾਰ ਕਿਹਾ ਕਿ ਆ ਤੁਹਾਡਾ ਈਓ ਆ ਇਹ ਪੇਪਰ ਰੱਦ ਕਰ ਰਿਹਾ ਡਰਾ ਰਿਹਾ ਲੋਕਾਂ ਨੂੰ ਨੋਟਿਸ ਭੇਜਦਾ ਇੱਕ ਯਾਰੀ ਯੋਰ ਬਦਲ ਦਿਓ ਇਲੈਕਸ਼ਨ ਕਮਿਸ਼ਨ ਡਿਡ ਨਾਟ ਟੇਕ ਕੌਗਨੀਸੈਂਸ ਅਨਫੋਰਚਨਟਲੀ ਇਨੇ ਲੱਖਾਂ ਰੁਪਏ ਤਨਖਾਹ ਲੈਂਦੇ ਨੇ ਆਲੀ ਸ਼ਾਨ ਦਫ਼ਤਰਾਂ 'ਚ ਬੈਠਦੇ ਨੇ ਵੱਡੇ ਵੱਡੇ ਘਰਾਂ 'ਚ ਰਹਿੰਦੇ ਨੇ ਤੇ ਇੱਕ एमसी ਦੀ ਲਾਈਫ ਤੇ ਲਿਬਰਟੀ ਬਚਾਉਣ ਜੋਗੇ ਨਹੀਂਗੇ ਇਦਾਂ ਦੇ ਅਫਸਰ ਸਾਹਿਬ ਦੀ ਤਾਂ ਕੋਈ ਫਾਇਦਾ ਹੀ ਨਹੀਂਗਾ ਕੋਈ ਵੀ ਹਾਈ ਕੋਰਟ ਵੀ ਅਸੀਂ ਗਏ ਹੋਇਆ ਅਸੀਂ ਗਵਰਨਰ ਸਾਹਿਬ ਕੋਲ ਇਹ ਮੰਗ ਕੀਤੀ ਆ ਕਿ ਜਿਵੇਂ ਫਗਵਾੜਾ ਕਾਰਪੋਰੇਸ਼ਨ ਵਿੱਚ ਤੇ ਚੰਡੀਗੜ੍ਹ ਦੀ ਕਾਰਪੋਰੇਸ਼ਨ ਵਿੱਚ ਇੱਕ ਰਿਟਾਇਰਡ ਹਾਈ ਕੋਰਟ ਦੇ ਜੱਜ ਨੂੰ ਲਾਇਆ ਗਿਆ ਸਾਡੇ ਨਡਾਲਾ ਦੀ 3 ਤਰੀਕ ਦੀ ਇਲੈਕਸ਼ਨ ਵਿੱਚ ਵੀ ਇੱਕ ਰਿਟਾਇਰਡ ਜੁਡੀਸ਼ੀਅਲ ਆਫਸਰ ਪਵਾਵਾਂ ਰਿਟਾਇਰ ਕੋ ਸੈਸ਼ਨ ਜੱਜ ਲਾ ਦਿਓ ਜਿਹੜਾ ਕਪੂਰਥਲੇ ਦੇ ਲਾਗੇ ਰਹਿੰਦਾ ਹੋਵੇ ਤੇ ਸਾਡੀ ਇਲੈਕਸ਼ਨ ਵਿੱਚ ਆਵੇ ਐਜ਼ ਐਨ ਇੰਡੀਪੈਂਡੈਂਟ ਆਬਜ਼ਰਵਰ ਸਾਰੀ ਮੀਟਿੰਗ ਦੀ ਵੀਡੀਓਗ੍ਰਾਫੀ ਹੋਣੀ ਚਾਹੀਦੀ ਹੈ ਔਰ ਜਿਹੜਾ ਈਓ ਆ ਜਿਹੜਾ ਇਦਾਂ ਬਲੇਟੈਂਟਲੀ ਸਾਰਿਆਂ ਨੂੰ ਧਮਕਾ ਰਿਹਾ ਨੋਟਿਸ ਦੇ ਰਿਹਾ ਪਹਿਲੇ ਸੀਲ ਕਰ ਦੂੰ ਆ ਚੱਕ ਲੋ ਨਜਾਇਜ਼ ਕਬਜ਼ਾ ਹਟਾ ਦੂੰ ਪੁਲਿਸ ਨਾਲ ਲੈ ਆਉਂਗਾ ਇਹਦੀ ਤੱਕ ਇਹਦੀ ਇਹਨੂੰ ਤਾਂ ਉੱਥੇ ਮੀਟਿੰਗ ਵਿੱਚ ਬਹਿਣ ਨਹੀਂ ਦੇਣਾ ਚਾਹੀਦਾ ਦੇਰ ਸ਼ੁੱਡ ਬੀ ਸਮਬਡੀ ਐਲਸ ਅਪੋਇੰਟਡ ਬਾਏ ਦ ਸਟੇਟ ਗਵਰਨਮੈਂਟ ਹੂ ਕੈਨ ਕੰਡਕਟ ਦ ਪ੍ਰੋਸੀਡਿੰਗਸ ਆਫ ਨਡਾਲਾ ਨਗਰ ਪੰਚਾਇਤ ਪ੍ਰੈਜ਼ੀਡੈਂਟ ਇਲੈਕਸ਼ਨ ਟੂ ਬੀ ਹੈਲਡ ਔਨ ਦਾ 3rd ਆਫ ਫੈਬਰੂਰੀ ਆਫਟਰ 2 ਡੇਸ ਫਰਮ ਨਾਓ ਟੂਡੇ ਅਵਰਡਸਿਓਰ ਨਾਲ ਕਿ ਇਹਨਾਂ ਸਾਰਿਆਂ ਦੀ ਲਾਈਫ ਐਂਡ ਲਿਬਰਟੀ ਪ੍ਰੋਟੈਕਟ ਗਵਰਨਰ ਸਾਹਿਬ ਨੂੰ ਕਹਾ ਕਿ ਤੁਸੀਂ ਕਾਈਂਡਲੀ ਡੀਜੀਪੀ ਤੇ ਚੀਫ ਸੈਕਟਰੀ ਨਾਲ ਗੱਲ ਕਰਕੇ ਤੇ ਇਹਨਾਂ ਦੀ ਜਾਨ ਬਚਾਓ ਵੋਟ ਤਾਂ ਤਾ ਪਊਗੀ ਜੇ ਇਹਨਾਂ ਦੀ ਜਾਨ ਬਚੂਗੀ ਤਾਂ ਆ ਸਾਡੇ ਪੰਜਾਬ ਦੇ ਇਸ ਵਕਤ ਹਾਲਾਤ ਨੇ ਇਹ ਸਾਡਾ ਮੁੱਦਾ ਸੀਗਾ ਤੁਹਾਡਾ ਸਾਰਿਆਂ ਦਾ ਮੇਰੇ ਨਾਲ ਜੁੜਨ ਵਾਸਤੇ ਸ਼ੁਕਰੀਆ ਜੀ ਕੋਈ ਸਵਾਲ ਹੈ ਤਾਂ ਤੁਸੀਂ ਪੁੱਛ ਸਕਦੇ ਹੋ ਧੰਨਵਾਦ ਤੁਹਾਡਾ